Hello and welcome guys, ਤੇ ਕਿੱਦਾਂ? ਹੋਪ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਫਾਈਨਲੀ ਫੇਰ ਤੋਂ ਅੱਜ ਆਪਾਂ ਆ ਗਏ ਆਂ ਨਵਾਂ ਕਾਈਟ ਵਲੌਗ ਲੈ ਕੇ। ਤੇ ਆਹ ਕੀ ਵੀਰ ਮੇਰੇ ਲਾਗੇ ਆਈ ਜਾਂਦੇ, ਓ ਹੋ ਹੋ, ਵੇਖਿਓ। ਤੇ ਅੱਜ ਆਪਾਂ ਆਏ ਆਂ ਬਾਬਾ ਪਾਲਾ ਜੀ ਦੇ ਪੱਠੇ ਵੱਢਣ ਤੇ ਮੇਰੇ ਪਿੱਛੇ ਆਈ ਜਾਂਦੇ। ਵੇਖੋ ਭਰਾ, ਕੀ ਚਾਹੀਦਾ? ਰੋਟੀ ਨਹੀਂ ਹੈਗੀ। ਤੇ ਆਓ ਤੁਹਾਨੂੰ ਮੈਂ ਖੜਦਾ ਵਾਂ, ਬਾਏ ਬਾਏ। ਤੇ ਆਓ ਉੱਥੇ ਵੱਢਣ ਡਏ ਆ ਪੱਠੇ। ਸਾਰੇ ਜਣੇ ਹੈਗੇ ਆ, ਭਾਊ ਵੀ ਹੈਗਾ ਵਾ ਆਪਣਾ, ਸਾਰੇ ਆਪਣੇ ਬੰਦੇ ਹੈਗੇ ਮੇਨ ਮੇਨ। ਤੇ ਇਹ ਜਾਣੇ ਆ ਸ਼੍ਰੀ ਉਹ ਤੇ ਪੱਠੇ ਜਾਣੇ ਆ ਬਾਬਾ ਪਾਲਾ ਜੀ ਦੇ ਗੁਰਦੁਆਰੇ, ਜਿਹੜਾ ਹੈਗਾ ਵਾ ਆਪਣਾ ਬੱਬ ਕਾਲੇ। ਤੇ ਸਾਰੇ ਪੱਠੇ ਉੱਥੇ ਜਾਣੇ ਤੇ ਆ ਸਾਰੇ ਜਣੇ ਡਏ ਹੋਏ ਆ ਸੇਵਾ ਕਰਨ। ਤੇ ਉਹ ਭਾਊ ਜੀ ਇੱਧਰ ਸਾਰੇ ਬੰਦੇ ਇਕੱਠੇ ਹੋਏ ਆ। ਤੇ ਹਾਂਜੀ, ਦਿਖਣੀ ਮੈਨੂੰ ਤੂੰ ਡਿਆ, ਹੋਰ ਕੋਈ ਨਹੀਂ। ਹੋਰ ਫਿਰ ਨੂਰਿਆ ਕਿੱਦਾਂ? ਵਧੀਆ ਪੱਠੇ ਵੱਢਣ ਡਿਆ ਵਾ? ਤੇ ਦੱਸੋ ਥੋੜ੍ਹਾ ਜਿਹਾ ਕਿੱਥੇ ਪੱਠੇ ਜਾਣੇ ਆ, ਕੀ ਕਿੱਥੇ?
ਇਹ ਜਾਣੇ ਆ ਬਾਬਾ ਕਾਲੇ ਸਾਹਿਬ।
ਹਾਂਜੀ।
ਉੱਥੇ ਮੱਝਾਂ ਨੂੰ ਪਾਉਣੇ ਆ ਤੇ ਗਾਈਆਂ ਨੂੰ।
ਹਾਂਜੀ, ਤੇ ਹੋਰ ਕੁਛ?
ਹਾਂਜੀ, ਅੱਜ ਉੱਥੇ ਮੱਸਿਆ ਵੀ ਆ।
ਹਾਂ, ਹੋਰ ਕੁਛ?
ਉੱਥੇ ਆਪਾਂ ਲੰਗਰ ਪਾਣੀ
ਪਿੰਡੂ ਚਪੇੜਾਂ ਖਾਣੀ।
ਹੋਰ ਕੁਛ?
ਹੋਰ ਕੁਛ ਭਾਜੀ, ਪੱਠੇ ਵੱਢਣ ਡਏ, ਹੋਰ ਕੁਛ ਇੱਥੇ ਲੱਡੂ।
ਖਬਰ ਕਿੱਦਾਂ ਮੰਗੇ?
ਓ ਭਰਾ, ਹੋਰ ਕੁਛ?
ਹੋਰ ਕੁਛ ਕੀ, ਬਾਏ ਆ।
ਤੁਸੀਂ ਦੱਸੋ ਮਾੜਾ ਮੋਟਾ, ਕਿੱਥੇ ਚੱਲੇ ਪੱਠੇ ਤੇ ਕਿਹੜੀ?
ਭਾਜੀ, ਇਹ ਪੱਠੇ ਚੱਲੇ ਬਾਬਾ ਬਕਾਲਾ ਸਾਹਿਬ।
ਹਾਂ।
ਧੰਨ ਧੰਨ ਬਾਬਾ ਬਾਲਾ ਸਾਹਿਬ ਜੀ ਦੀ ਜਗ੍ਹਾ ਤੇ।
ਹਾਂਜੀ। ਹਾਂਜੀ। ਹੋਰ ਕਿੱਥੇ ਚੱਲੇ ਆ?
ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਚੱਲੇ ਪੱਠੇ ਭਾਜੀ।
ਹਾਂਜੀ। ਵਧੀਆ ਲੱਗਾ ਭਾਈ ਤੁਹਾਡੇ ਨਾਲ ਮਿਲ ਕੇ।
ਦਾਤ ਜੜ ਵੱਖੀ।
ਭਾਈ, ਪੱਠੇ ਕਿੱਦਾਂ ਵੱਢੀ ਦੇ ਆ? ਓ ਹੋ ਹੋ ਹੋ, ਹੌਲੀ ਹੌਲੀ, ਤੂੰ ਤੇ ਜ਼ਿਆਦਾ ਫਾਰਮ ਚ ਆ ਗਿਆ ਓਏ।
ਹੌਲੀ ਵੱਢਣਾ।
ਹੱਥ ਹੁੱਥ ਨਾ ਵਢਾ ਕੇ ਬਹਿ ਜੀਂ।
ਤਕਨੀਕ ਵਾ।
ਇਹ ਕਿਹੜਾ ਵਾ?
ਨੂਰਿਆ, ਕੀ ਡਿਆ ਕਰਨ? ਪੱਠਿਆਂ ਵਾਲੇ ਹੱਥ ਮੂੰਹ ਚ ਪਾਉਣ ਡਿਆ, ਤੈਨੂੰ ਸ਼ਰਮ ਨਹੀਂ ਹੈਗੀ?
ਦੂਆ ਪੱਠੇ ਤੇ ਮੈਂ ਆ।
ਜਾ, ਇੱਧਰ ਫੜ ਲਿਆ ਈ। ਪੱਠਿਆਂ ਵਾਲਾ ਹੱਥ ਮੂੰਹ ਚ ਡਿਆ ਪਾਉਣ, ਸਵਾਦ ਡਿਆ ਖਾਣ।
ਵਲੌਗ ਬਣ ਡਿਆ, ਇਹਨੂੰ ਕੋਈ ਸ਼ਰਮ ਨਹੀਂ ਆਉਂਦੀ।
ਓਏ, ਇਹ ਅਕਲ ਨਹੀਂ ਹੈਗੀ ਇਹਨੂੰ। ਧੁੰਦ ਨੂਰਿਆ ਕਿੰਨੀ ਸਖਤੇ ਸਖਤੇ ਜੇ ਤੇ ਫੇਰ ਕੀ ਬਣ ਗਿਆ। ਅੱਛਾ।
ਜਿਆਦੀ ਜਿਆਦੀ।
ਉਹ ਸਾਡੇ
ਵੇ ਡਏ ਹੋਏ ਬਨ ਸਿੰਘ ਵੱਢਣ ਡਏ ਹੋਏ ਪੱਠੇ, ਤੇ ਇਹ ਸਿੰਘ ਕੈਮਰੇ ਦੇ ਅੱਗੇ ਪਾਸੇ ਘੁੰਮਣ ਡਿਆ ਵਾ। ਲੈ ਲੈ, ਕਿੱਡਾ ਮੂੰਹ ਡਿਆ ਲੁਕਾਉਣ।
ਦਾ ਮੁੰਡਾ ਈ।
ਉਹੀ ਬਣਦਾ ਈ।
ਬਣਾ ਮਾਰੀ ਜੰਬੂ ਦੇ।
ਨੂਰੇ ਤੇ ਮਾਰ ਦੋ ਕਿ ਤੈਨੂੰ। ਇਹ ਤੋਂ ਚੰਗਾ ਤੇ ਮਾਮਾ ਪੱਠੇ ਨਾ ਹੀ ਵੱਢ, ਉਹਨੇ ਪੱਠੇ ਵੱਢਣ ਨਹੀਂ ਡਿਆ, ਜਿਹਨੇ ਆਉਂ ਵਿੱਚ ਕੁਚਲਾ ਮੁਚਲਾ ਕਰੀ ਜਾਣ ਡਿਆ।
ਪੱਠੇ ਨੂੰ ਦੱਸ ਕਿਹੜਾ ਪੱਠਾ ਖਰਾਬ ਹੋਇਆ?
ਹੈਂ?
ਦੱਸ ਮੈਨੂੰ ਕਿਹੜਾ ਪੱਠਾ ਖਰਾਬ ਕੀਤਾ?
ਹਾਂਜੀ ਨਿਹੰਗ ਸਿੰਘ ਜੀ।
ਓ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਸਿੰਘ।
ਤੁਸੀਂ ਜੂੜਾ ਰੱਖ ਲਿਆ ਜੋ?
ਨਹੀਂ ਭਾਜੀ, ਓਦਾਂ ਬੰਨ੍ਹੀ ਆ। ਜੀਹਦਾ ਬਗੈਰ ਰੱਖਿਆ ਤੈਨੂੰ।
ਭਾਈ ਮੈਨੂੰ ਤੇ ਦਿਖਣ ਡਿਆ, ਮੈਨੂੰ ਲੱਗਾ ਖਰੇ ਰੱਖ ਲਿਆ ਤੁਸੀਂ। ਲੈ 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 ਲੈ, ਇਹ ਇਕੱਠਾ ਭਾਊ ਬਣ ਡਿਆ ਈ।
ਇਹ ਭਾਊ ਦਾ ਭਾਂਡਾ ਕਿੱਥੇ ਗਿਆ?
ਹੋਏ।
ਮੈਂ ਸੱਤਾ ਗੱਡਾ ਬਣ ਜਾਣਾ।
ਓ ਯਾਰ, ਇੱਕ ਦੂਜੇ ਦੇ ਡੈਡੀਆਂ ਦੇ ਨਾਂ ਨਹੀਂ ਲਈਦੇ। ਉਹਦਾ ਹੁਣ ਡਰ ਗਿਆ ਈ ਉਹ।
ਉਹਦਾ ਗਿੱਟਾ ਗੁੱਟਾ ਵੱਢ ਦੇਣਾ ਇਹਨੇ।
ਉਹ ਭਰਾਵਾ, ਦਾਤਰ ਦੇ ਦਈਏ ਤੈਨੂੰ।
ਦਾਤਰ ਲੈ ਕੇ ਦੇਣਾ ਕੋ ਕਰਨ ਕੋ।
ਭਾਊ, ਗੰਡਾਸਾ ਲਾ।
ਪੱਠੇ ਹੋਣਾ ਖਰਾਬ, ਭੁੱਖ ਲਾ ਕੇ ਕਿੱਦਾਂ ਵੜਦਾ।
ਵੇਖੋ, ਸਾਰੇ ਜਣੇ ਡਏ ਹੋਏ ਆ ਦੂਰ ਦੂਰ ਪੱਠੇ। ਓ ਤੂੰ ਪੱਠੇ ਖਾਈ ਜਾਨਾ ਓਏ, ਫੇਰ ਇਹਦਾ ਨਾਂ ਕਿਹਨੇ ਸਹੀ ਪਾਇਆ ਬੱਕਰੀ। ਉਧਰ ਪੱਠੇ ਡਿਆ ਖਾਣ। ਹੁਣ ਫੜਾਈ ਉਸ, ਹੁਣ ਫੜਾਈ ਸਹੀ ਬੰਦੇ ਨੂੰ ਦਾਤੀ। ਵੇ ਪੱਠੇ ਹੀ ਜਾਂਦੇ ਨਾ, ਕਿੱਦਾਂ ਵੱਢਣੇ ਮੂਲੀਆਂ ਗਾਜਰਾਂ ਵਾਂਗੂ? ਹੈਂ ਓਏ ਗੋਪੀ, ਮੂਲੀ ਗਾਜਰਾਂ ਵਾਂਗੂ ਪੱਠੇ ਵੱਢਣੇ?
ਗਾਜਰਾਂ ਯਾਰੀਆਂ ਖਾ ਗਈਆਂ ਲੱਗਦਾ ਤੇਜ਼ ਮਾਸਾ।
ਭਰਾ, ਤੂੰ ਕੈਮਰੇ ਦੇ ਲਾਗੇ ਰਿਹਾ ਕਰ।
ਗੋਪੀ, ਦਾਤੀ ਦੇ ਈ ਓਏ। ਦਾਤੀ ਦੇ ਕਾਕਾ। ਤੇਰੇ ਵਾਸਤੇ।
ਮੂਲੀ ਗਾਜਰ ਵਾਂਗੂ ਵੱਢਣੇ, ਮੂਲੀ ਗਾਜਰ ਵਾਂਗੂ।
ਬਣਾ ਓਏ ਮਾਮਾ।
ਹੁਣ ਆਪਾਂ ਚੱਲੇ ਆਂ ਬਾਬੇ ਚਾਹ ਲੈਣ। ਚੱਲ ਮੋਟਰਸਾਈਕਲ ਦੀ ਚਾਬੀ ਤੇ ਮੇਰੇ ਕੋਲ, ਤੂੰ ਅੱਗੇ ਅੱਗੇ ਭੱਜੀ ਜਾਂਦਾ। ਟੋਣਾ ਤੂੰ ਤੇ ਇੱਕ ਨਹੀਂ ਚੱਲਣ ਵਾਲਾ ਉਹ ਵੀਰ, ਮੈਨੂੰ ਪਤਾ ਕਿੱਦਾਂ ਚੱਲਦਾ। ਓ ਜਾ, ਲੈ ਲੈ ਲੈ, ਕਿਹਨੂੰ ਲਾਇਆ ਪੈਂਚਰ? ਮੈਂ ਤੇਰੇ ਵਰਗੇ ਨੂੰ ਪੈਂਚਰ ਲਾਇਆ ਮਾਮਾ, ਤੂੰ ਕਾਹਦੀ ਗੱਲ ਕਰਦਾ ਲੈ। ਓ ਜਾ ਜਾ, ਤੇਰੇ ਕੋਲ ਨਹੀਂ ਚੱਲਣਾ, ਤਰਸੋ ਦੀ ਰੇਸ ਟੁੱਟੀ ਆ, ਮੁੱਠੀ ਟੁੱਟੀ ਰੇਸ ਵਾਲੀ। ਰੇਸ ਵਾਲੀ ਮੁੱਠੀ ਟੁੱਟੀ ਆ ਵੀਰ ਉਹਦੀ। ਉਹ ਮੈਂ ਚਲਾਉਣਾ, ਰੁਕ ਜਾ। ਮੋਟਰਸਾਈਕਲ ਸਟਾਰਟ ਕਰ ਲੈ। ਹਾਏ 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 ਹਾਏ, ਚੱਲ ਚੱਲ ਚੱਲ। ਕਲੱਚ ਫੜ ਕੇ ਰੱਖ, ਵੇਖੀਂ, ਵੇਖੀਂ, ਵੇਖੀਂ। ਆਪੇ ਰੁੜ੍ਹੀ ਜਾਣਾ ਅੱਗੇ ਨੂੰ। ਸ਼ੇਰਾ, ਫੜ ਕੇ ਰੱਖੀਂ, ਵੇਖੀਂ ਕਲੱਚ। ਕਲੱਚ ਫੜ ਕੇ ਰੱਖੀਂ ਆਪੇ। ਹੈਂ?
ਉਹ ਡਿੱਗੀ ਤੇ ਚੁੱਕ ਲਿਆ।
ਓ ਜਾ ਓਏ, ਤੂੰ ਹੈ ਈ ਓ ਸ਼ਦਾਈ ਹੋ ਗਿਆ ਓ, ਰੇਸਾਂ ਦੇਈ ਜਾਨਾ। ਲੇਟ ਆ। Hello, hi, why are you? ਕੈਸੀ ਰੇ? ਰੋਜ਼ ਰਹਿੰਦਾ ਐ ਨੀ ਫਿਰਦਾ ਤੇਰੀ ਯਾਰੀ ਲੱਗ ਦਿਲ ਕਿਤੇ। ਹੌਲੀ ਚਲਾ ਲਾ ਮਾਮਾ, ਇਹਨੂੰ ਕਬਾੜ ਜਿਹਾ ਸਾਰਾ ਰਾਹ 'ਚ ਖਿੱਲਰ ਜਾਣਾ ਈ। ਬਾਬੇ ਦੇ ਪੇਂਟ ਹੋ ਗਿਆ ਏ, ਉਹ ਪਲਸਤਰ।